ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਤੁਹਾਨੂੰ ਗੁਰਦੁਆਰਾ ਬੁੰਗਾ ਸਾਹਿਬ ਜੀ ਜੀ ਦੇ ਦਰਸ਼ਨ ਕਰਾਉਣ ਲੱਗੇ ਹਾਂ ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਕਰਾਉਂਦੇ ਹਾਂ ਅੱਜ ਦਰਸ਼ਨ ਤੁਹਾਨੂੰ ਗੁਰਦੁਆਰਾ ਬੁੰਗਾ ਸਾਹਿਬ, ਪਾਤਸ਼ਾਹੀ ਛੇਵੇਂ ਤੇ ਸੱਤਵੇਂ ਪਾਤਸ਼ਾਹ। ਉੱਥੋਂ ਦਾ ਇਤਿਹਾਸ ਤੁਹਾਨੂੰ ਦੱਸਾਂਗੇ। ਗੁਰਦੁਆਰਾ ਸਾਹਿਬ ਦੀ ਜਿਹੜੀ ਬਿਲਡਿੰਗ ਆ ਕਾਫੀ ਵੱਡੀ ਅਤੇ ਕਾਫੀ ਪੁਰਾਣੀ ਬਿਲਡਿੰਗ ਹੈਗੀ ਆ ਤੇ ਬਹੁਤ ਆਲੀਸ਼ਾਨ ਬਿਲਡਿੰਗ ਬਣੀ ਹੋਈ ਆ। ਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਅੰਦਰ ਦਾ ਬਰੈਂਡਾ ਜਾਂ ਹਾਲ ਕਹਿ ਲਓ, ਬਹੁਤ ਵੱਡਾ ਹੈਗਾ ਏ। ਮੀਂਹ ਕਣੀ ਤੋਂ ਜਾਂ ਹੋਰ ਕੋਈ ਹਨੇਰੀ ਝੱਖੜ ਤੋਂ ਬਹੁਤ ਵਧੀਆ ਜਿਹੜਾ ਪ੍ਰਬੰਧ ਅੰਦਰ ਲੰਗਰ ਪਾਣੀ ਦਾ ਖੁੱਲ੍ਹਾ ਡੁੱਲ੍ਹਾ ਜਿਹੜਾ ਅੰਦਰ ਬੈਠ ਕੇ ਸੰਗਤਾਂ ਛਕ ਸਕਦੀਆਂ। ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹਰ ਵੇਲੇ ਹੋਇਆ ਹੁੰਦਾ ਹੈ। ਅੱਜ ਆਪਾਂ ਤੁਹਾਨੂੰ ਅੰਦਰ ਤੋਂ ਜੇ ਤੁਸੀਂ ਦਰਸ਼ਨ ਕਰ ਸਕਦੇ ਹੋ ਬਾਬਾ ਜੀ ਦੀ ਪ੍ਰਕਾਸ਼, ਜਿਹੜਾ ਹਰ ਵੇਲੇ ਪਾਠਾਂ ਦੇ ਭੋਗ ਪਾਏ ਜਾਂਦੇ ਹਨ ਹਰ ਐਤਵਾਰੀ। ਤੇ ਕਰੋ ਤੁਸੀਂ ਦਰਸ਼ਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਤੇ ਅੱਜ ਤੁਹਾਨੂੰ ਇੱਥੋਂ ਦਾ ਇਤਿਹਾਸ ਆਪਾਂ ਦੱਸਾਂਗੇ। ਤੇ ਸਾਰੇ ਦੋਸਤ ਮਿੱਤਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਵੱਧ ਤੋਂ ਵੱਧ ਇਸ ਗੁਰਦੁਆਰਾ ਸਾਹਿਬ ਦੀ ਜਾਣਕਾਰੀ ਹੈ ਜਿਹੜੀ ਉਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ, ਤਾਂ ਕਿ ਇਸ ਸਥਾਨ ਬਾਰੇ ਵੀ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗ ਸਕੇ। ਆਪਾਂ ਸਾਰੇ ਸੰਗਤਾਂ ਨੂੰ ਇਸ ਇਤਿਹਾਸ ਬਾਰੇ ਜਾਣੂ ਕਰਵਾਉਣ ਲੱਗੇ ਹਾਂ ਕਿ ਜਿਹੜਾ ਇਹ ਗੁਰਦੁਆਰਾ ਸਾਹਿਬ ਹੈ, ਇਹ ਪਿੰਡ ਬੁੰਗਾ ਸਾਹਿਬ ਦੇ ਵਿੱਚ ਸਥਿਤ ਹੈ। ਤੇ ਇਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਅਤੇ ਸੱਤਵੀਂ ਪਾਤਸ਼ਾਹੀ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਹੈਗਾ, ਉਹਨਾਂ ਦੇ ਸਥਾਨ ਹੈਗਾ ਇਹ। ਇਸ ਸਥਾਨ ਦੇ ਉੱਤੇ ਜਦੋਂ ਬਰਸਾਤ ਦਾ ਸਮਾਂ ਹੁੰਦਾ ਸੀਗਾ, ਜਿਵੇਂ ਅੱਜ ਕੱਲ੍ਹ ਬਰਸਾਤਾਂ ਪੈਂਦੀਆਂ, ਪਿਛਲੇ ਜਿਵੇਂ ਸਾਲ ਪਾਣੀ ਆ ਗਿਆ ਸੀਗਾ, ਇਸੇ ਤਰ੍ਹਾਂ ਉਹਨਾਂ ਸਮਿਆਂ ਦੇ ਵਿੱਚ ਵੀ ਬਰਸਾਤਾਂ ਜਿਹੜੀਆਂ ਜ਼ਿਆਦਾ ਪੈਂਦੀਆਂ ਸੀਗੀਆਂ, ਭਾਰੀਆਂ ਬਰਸਾਤਾਂ ਹੁੰਦੀਆਂ ਸੀਗੀਆਂ। ਅਤੇ ਬਰਸਾਤ ਦੀ ਰੁੱਤ ਦੇ ਸਮੇਂ ਸਤਿਗੁਰੂ ਜੀ ਆਪਣੀਆਂ ਫੌਜਾਂ ਲੈ ਕੇ ਸਹਿਤ ਘੋੜ ਸਵਾਰਾਂ ਦੇ ਨਾਲ, ਜਿਹੜੇ ਉਸ ਟਾਈਮ ਘੋੜ ਫੌਜ ਸੀਗੀ ਗੁਰੂਆਂ ਦੀ, ਉਹਨਾਂ ਨੂੰ ਸਾਰੀਆਂ ਨੂੰ ਨਾਲ ਲੈ ਕੇ ਗੁਰੂ ਸਾਹਿਬ ਜੀ ਇੱਥੇ ਨਿਵਾਸ ਕਰਦੇ ਸਨ ਅਤੇ ਬਰਸਾਤ ਦਾ ਮੌਸਮ ਹੈ ਜਿਹੜਾ ਉਹ ਇਸ ਸਥਾਨ ਦੇ ਉੱਤੇ ਕੱਟਿਆ ਕਰਦੇ ਸੀਗੇ। ਅਤੇ ਨਾਲ ਦੀ ਨਾਲ ਤੁਸੀਂ ਬਿਲਡਿੰਗ ਦੇ ਦਰਸ਼ਨ ਕਰ ਸਕਦੇ ਹੋ ਅਤੇ ਉੱਪਰ ਨਿਸ਼ਾਨ ਸਾਹਿਬ ਜਿਹੜਾ ਤੀਜੀ ਮੰਜ਼ਿਲ ਦੇ ਉੱਤੇ ਝੁਲਾਇਆ ਜਾਂਦਾ ਹੈਗਾ। ਅਤੇ ਆਹ ਸਾਹਮਣੇ ਤੁਸੀਂ ਬੈਕਗਰਾਉਂਡ ਦੇਖ ਰਹੇ ਹੋ ਅਤੇ ਪਹਿਲਾਂ ਜਿਹੜਾ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ, ਵੀਹ ਸਾਲ ਪਹਿਲਾਂ ਜਿਹੜਾ ਗੁਰੂ ਦਾ ਪ੍ਰਕਾਸ਼ ਸੀਗਾ, ਉਹ ਸਾਹਮਣੇ ਤੁਸੀਂ ਜਿਹੜਾ ਕਮਰਾ ਦੇਖ ਰਹੇ ਹੋ, ਇਹਦੇ ਵਿੱਚ ਕੀਤਾ ਜਾਂਦਾ ਸੀਗਾ। ਅਤੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜੀਆਂ ਘਟਨਾਵਾਂ ਬੇਅਦਬੀਆਂ ਹੁੰਦੀਆਂ ਹੈਗੀਆਂ, ਅਤੇ ਹੁਣ ਜਿਹੜਾ ਪ੍ਰਕਾਸ਼ ਹੈ ਮਹਾਰਾਜ ਜੀ ਦਾ, ਉਹ ਥੱਲੇ ਕੀਤਾ ਜਾਂਦਾ ਹੈਗਾ, ਅੰਦਰ ਹੀ ਕੀਤਾ ਜਾਂਦਾ ਹੈਗਾ। ਅਤੇ ਆਹ ਜਿਹੜੇ ਕਮਰੇ ਦੇਖ ਰਹੇ ਹੋ, ਇਹ ਕਿਸੇ ਸਮੇਂ ਪਾਠੀ ਸਿੰਘਾਂ ਲਈ ਰਿਹਾਇਸ਼ ਕੀਤੀ ਜਾਂਦੀ ਸੀਗੀ ਅਤੇ ਹੁਣ ਥੱਲੇ ਹੀ ਕੀਤੀ ਜਾਂਦੀ ਹੈ, ਫਰੰਟ ਦੇ ਉੱਤੇ ਹੀ। ਅਤੇ ਇਹ ਤੀਜੀ ਮੰਜ਼ਿਲ ਹੈ ਜੀ, ਜਿੱਥੇ ਨਿਸ਼ਾਨ ਸਾਹਿਬ ਝੁਲਾਇਆ ਜਾਂਦਾ ਹੈਗਾ। ਆਪਾਂ ਤੁਹਾਨੂੰ ਨਿਸ਼ਾਨ ਸਾਹਿਬ ਦੇ ਕੋਲ ਲੈ ਕੇ ਚੱਲਦੇ ਹਾਂ, ਕਰੋ ਦਰਸ਼ਨ ਬਾਬਾ ਜੀ ਦੇ ਉੱਪਰੋਂ। ਅਤੇ ਉੱਪਰੋਂ ਜਿਹੜਾ ਪਿੰਡ ਦਾ ਵਿਊ ਹੈਗਾ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜਿਹੜਾ ਵਧੀਆ ਮੌਸਮ ਅਤੇ ਕਿੰਨਾ ਆਨੰਦ ਆਉਂਦਾ ਹੈਗਾ ਉੱਪਰੋਂ ਹਰਿਆ ਭਰਿਆ ਸਭ ਕੁਛ ਦੇਖ ਕੇ ਆਲੇ ਦੁਆਲੇ। ਅਤੇ ਉਹ ਥੱਲੇ ਮੇਨ ਰੋਡ ਹੈ ਸਾਧ ਸੰਗਤ ਜੀਓ, ਅਤੇ ਮੇਨ ਰੋਡ ਦੇ ਉੱਪਰ ਹੀ ਜਿਹੜਾ ਗੁਰਦੁਆਰਾ ਸਾਹਿਬ ਸਥਿਤ ਹੈਗਾ। ਅਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜਿਹੜੇ ਗੁਰੂ ਸਾਹਿਬ ਆ, ਉਹ ਛੇ ਮਹੀਨੇ ਬਰਸਾਤ ਦੇ ਇੱਥੇ ਕੱਟਦੇ ਆ। ਅਤੇ ਚੱਬਚਾ ਸਾਹਿਬ ਹੈ ਇਸ ਗੁਰਦੁਆਰਾ ਸਾਹਿਬ ਦਾ ਨਾਮ, ਚੱਬਚਾ ਸਾਹਿਬ ਹੈ, ਜਿਸ ਵਿੱਚ ਘੋੜਿਆਂ ਨੂੰ ਦਾਣਾ ਵੰਡਿਆ ਜਾਂਦਾ ਸੀਗਾ। ਇੱਥੇ ਗੁਰੂ ਸਾਹਿਬ ਵੱਲੋਂ ਜਿਹੜੇ ਉਹਨਾਂ ਦੇ ਘੋੜ ਸਵਾਰ ਫੌਜ ਸੀਗੀ ਜਾਂ ਉਹਨਾਂ ਦੇ ਘੋੜੇ ਸੀਗੇ, ਉਸ ਸਥਾਨ ਦੇ ਉੱਤੇ ਉਹਨਾਂ ਨੂੰ ਘੋੜਿਆਂ ਨੂੰ ਦਾਣਾ ਵੀ ਵੰਡਿਆ ਜਾਂਦਾ ਸੀਗਾ। ਆਪਾਂ ਤੁਹਾਨੂੰ ਉਹ ਵੀ ਦਰਸ਼ਨ ਕਰਾਵਾਂਗੇ। ਚੱਕੀ ਭੌਰਾ, ਜਿੱਥੇ ਭੌਰਾ ਦੇ ਵਿੱਚ ਚੱਕੀ ਸੀਗੀ ਗੁਰੂ ਸਾਹਿਬ ਦੇ ਟਾਈਮ ਦੀ, ਆਪਾਂ ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਉਹ ਬੈਕ ਸਾਈਡ ਦੇ ਉੱਤੇ ਅਸਥਾਨ ਬਣਿਆ ਹੋਇਆ। ਇਹ ਪੁਰਾਣੀ ਪੌੜੀ ਹੈ ਜੀ, ਉੱਪਰੋਂ ਗੋਲ ਘੁੰਮ ਕੇ ਜਾਂਦੀ ਆ। ਪਹਿਲਾਂ ਇੱਥੋਂ ਪ੍ਰਕਾਸ਼ ਲੈ ਕੇ ਗੁਰੂ ਸਾਹਿਬ ਜਦ ਜਾਂਦੇ ਸੀਗੇ ਅਤੇ ਉਹ ਕਮਰੇ ਦੇ ਉੱਤੇ ਰੱਖਦੇ ਸੀਗੇ, ਆ ਪੁਲ ਦੇ ਉੱਤੋਂ ਲੰਘਦੇ ਸੀਗੇ। ਅਤੇ ਘੋੜਿਆਂ ਨੂੰ ਜਦੋਂ ਇੱਥੇ ਬਾਬਾ ਜੀ ਦਾਣਾ ਵੰਡਦੇ ਸੀਗੇ, ਅਤੇ ਉਹ ਸਾਹਮਣੇ ਤੁਸੀਂ ਜਿਹੜੀ ਚੱਕੀ ਪਈ ਆ, ਉਹ ਦਰਸ਼ਨ ਤੁਸੀਂ ਕਰ ਸਕਦੇ ਹੋ ਜੀ। ਅਤੇ ਇਸ ਸਥਾਨ ਦੇ ਉੱਤੇ ਜਿਹੜਾ ਦਾਣਾ ਪੀਸਿਆ ਜਾਂਦਾ ਸੀਗਾ ਅਤੇ ਘੋੜ ਸਵਾਰਾਂ ਨੂੰ ਜਿਹੜਾ ਘੋੜਿਆਂ ਵਾਸਤੇ ਦਾਣਾ ਵੰਡਿਆ ਜਾਂਦਾ ਸੀਗਾ। ਇਹ ਭੌਰਾ ਸਾਹਿਬ ਹੈ ਜੀ, ਜਿੱਥੇ ਚੱਕੀ ਪਈ ਹੁੰਦੀ ਸੀਗੀ। ਅਤੇ ਸਾਧ ਸੰਗਤ ਜੀਓ, ਤੁਸੀਂ ਇਸ ਸਥਾਨ ਦੇ ਦਰਸ਼ਨ ਕਰਕੇ ਸਾਧ ਸੰਗਤ ਜੀਓ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਅਤੇ ਇਸ ਚੱਕੀ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ, ਗੁਰੂ ਸਾਹਿਬਾਨਾਂ ਦੀ ਯਾਦਗਾਰ ਦੇ ਤੌਰ 'ਤੇ ਇੱਥੇ ਰੱਖੀ ਹੋਈ ਆ। ਅਤੇ ਭੌਰਾ ਸਾਹਿਬ ਹੈ, ਜਿੱਥੇ ਗੁਰੂ ਸਾਹਿਬ ਜੀ ਦਾਣਾ ਵੰਡਿਆ ਕਰਦੇ ਸੀਗੇ। ਅਤੇ ਇੱਥੋਂ ਦਾ ਇਤਿਹਾਸ ਜਿਹੜਾ ਤੁਹਾਨੂੰ ਦੱਸਿਆ ਆਪਾਂ ਨੇ।
ਹੋ ਸਕਦਾ ਕਿਸੇ ਨੇ ਪਹਿਲਾਂ ਨਹੀਂ ਦੱਸਿਆ। ਸੋ ਸਾਰੇ ਵੀਰ ਵੱਧ ਤੋਂ ਵੱਧ ਜਿਹੜੀ ਵੀਡੀਓ ਨੂੰ like, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਤੁਹਾਨੂੰ ਇੱਕ ਪਿੱਛੇ ਲੈ ਕੇ ਚੱਲਦੇ ਹਾਂ ਇੱਕ ਬੇਰੀ ਦੇ ਕੋਲ, ਆਪਾਂ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਤੇ ਆਹ ਪਿਛਲੇ ਪਾਸੇ ਆ, ਉੱਧਰੋਂ ਜਿਹੜਾ ਪਿੰਡ ਤੋਂ ਰਸਤਾ ਆਉਂਦਾ ਹੈਗਾ। ਤੇ ਇਹ ਬੇਰੀ ਹੈਗੀ ਆ ਘੱਟੋ ਘੱਟ ਦੋ ਢਾਈ ਸੌ ਸਾਲ, ਤਿੰਨ ਸੌ ਸਾਲ ਪੁਰਾਣੀ ਜਿਹੜੀ ਬੇਰੀ ਆ, ਤੁਸੀਂ ਦੇਖ ਸਕਦੇ ਹੋ। ਦੱਸਣ ਦੇ ਮੁਤਾਬਕ ਪਤਾ ਲੱਗਾ ਕਿ ਇਹ ਤਿੰਨ ਸੌ ਚਾਰ ਸੌ ਦੇ ਲਗਭਗ ਹੋ ਚੁੱਕਿਆ ਹੈ ਇਸ ਬੇਰੀ ਨੂੰ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਗੁੰਝਲਦਾਰ ਹੋ ਚੁੱਕੀ ਆ ਤੇ ਥੱਲਿਓਂ ਜਿਹੜਾ ਤਣਾ ਹੈ ਉਹਨੂੰ ਘੁਣ ਜਿਵੇਂ ਕਹਿ ਸਕਦੇ ਹਾਂ ਆਪਾਂ ਵੀ ਲੱਕੜ ਜਿਹੜੀ ਪੋਲੀ ਹੋ ਗਈ ਆ, ਪਰ ਉੱਪਰ ਟਾਹਣੇ ਤੁਸੀਂ ਦੇਖ ਲਓ ਵੀ ਕਿੱਦਾਂ ਗੁੰਝਲਦਾਰ ਬਣੇ ਹੋਏ ਆ। ਸੋ ਸਾਧ ਸੰਗਤ ਜੀਓ, ਕਰੋ ਦਰਸ਼ਨ। ਇਹ ਪੁਰਾਣੀਆਂ ਯਾਦਾਂ ਹੈਗੀਆਂ ਗੁਰੂ ਸਾਹਿਬਾਨਾਂ ਦੇ ਟਾਈਮ ਦੀਆਂ। ਤੁਸੀਂ ਦਰਸ਼ਨ ਕਰ ਸਕਦੇ ਹੋ ਤੇ ਸ਼ੇਅਰ ਕਰਕੇ ਦੂਜਿਆਂ ਨੂੰ ਵੀ ਦਰਸ਼ਨ ਕਰਾ ਸਕਦੇ ਹੋ। ਤੇ ਉਹ ਸਾਹਮਣੇ ਜਿਹੜੀਆਂ ਰਿਹਾਇਸ਼ਾਂ ਬਣੀਆਂ ਹੋਈਆਂ, ਕਿਸੇ ਟਾਈਮ ਉਹਨਾਂ ਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਸੀਗੇ ਉਹ ਰਹਿੰਦੇ ਸੀਗੇ। ਤੇ ਅੱਜ ਇਹ ਜਿਹੜੇ ਆ ਰਸੋਈ ਘਰ ਬਣਾਇਆ ਹੋਇਆ ਹੈ, ਜਦੋਂ ਕੋਈ ਪ੍ਰੋਗਰਾਮ ਵਗੈਰਾ ਹੁੰਦਾ ਹੈ ਤਾਂ ਇੱਧਰ ਲੰਗਰ ਹਾਲ ਤਿਆਰ ਕੀਤਾ ਜਾਂਦਾ, ਲੰਗਰ ਤਿਆਰ ਕੀਤਾ ਜਾਂਦਾ ਹੈ। ਤੇ ਬੇਰੀ ਬਹੁਤ ਪੁਰਾਣੀ ਆ ਤੇ ਭਾਰੀ ਬਹੁਤ ਸੀਗੀ ਤੇ ਸਾਧ ਸੰਗਤ ਜੀ ਦੇ ਕਹਿਣ 'ਤੇ ਇਹਨਾਂ ਨੂੰ ਕੱਟ ਦਿੱਤਾ ਗਿਆ, ਥੋੜ੍ਹਾ ਥੋੜ੍ਹਾ ਛਾਂਗ ਦਿੱਤਾ ਗਿਆ। ਸੋ like, ਸ਼ੇਅਰ, ਕਮੈਂਟ ਜ਼ਰੂਰ ਕਰਿਓ।